ਮੌਕਾ ਤਾਣ ਕੇ ਪਠਾਣਾਂ ਵਾਰ ਕਰਤਾ। ਮੌਕਾ ਤਾਣ ਕੇ ਪਠਾਣਾਂ ਵਾਰ ਕਰਤਾ, ਮੌਕਾ ਤਾਣ ਕੇ ਪਠਾਣਾਂ ਵਾਰ ਕਰਤਾ। ਸੁੱਤੇ ਮਾਹੀ ਬਾਜਾਂ ਵਾਲੇ ਤੇ ਕਹਿਰ ਦਾ, ਕਹਿਰ ਦਾ। ਉਹ ਚਾੜ੍ਹਿਆ ਸੀ ਪਾਣ ਛੁੜਨ ਨੂੰ ਉਹਨਾਂ ਸ਼ਹਿਰ ਦਾ।
ਵਾਹਿਗੁਰੂ, ਵਾਹਿਗੁਰੂ। ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਆਪਣੀ ਤੇ ਢਾਡੀ ਜਥੇ ਦੀ ਹਾਜ਼ਰੀ ਗੁਰੂ ਦਰਬਾਰ ਵਿੱਚ ਲਗਵਾਉਂਦੇ ਹੋਏ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਫਤਿਹ ਦਾ ਨਾਅਰਾ ਸਾਂਝਾ ਕਰੋ। ਬੁਲੰਦ ਆਵਾਜ਼ ਵਿੱਚ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਪ੍ਰੋਗਰਾਮ ਬੜਾ ਚੜ੍ਹਦੀ ਕਲਾ, ਸਿੱਖ ਕੌਮ ਦੇ ਲਈ ਪ੍ਰੇਰਨਾ ਸਰੋਤ। ਇਹ ਪ੍ਰੋਗਰਾਮ ਵੀ ਆਪਾਂ ਸਾਰੇ ਜਾਣਦੇ ਹਾਂ। ਮਾਟੋ ਲੱਗਾ ਹੋਇਆ, ਮਾਟੋ ਦੇ ਉੱਤੇ ਲਿਖਿਆ ਹੋਇਆ ਸਾਰਾ ਪ੍ਰੋਗਰਾਮ, ਜਿੱਥੇ ਬ੍ਰਹਮ ਗਿਆਨੀ ਸੰਤ ਬਾਬਾ ਪਰਮਵੀਰ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਯਾਦ ਅੰਦਰ ਔਰ ਵਿਸ਼ੇਸ਼ ਤੌਰ ਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਗੁਰਤਾ ਗੱਦੀ ਨੰਦੇੜ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਮੇਰਾ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਹੁਕਮ ਕੀਤਾ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਦੇ ਕੇ ਪੁੱਤਾਂ ਦੀ ਕਿਸ਼ਤ ਲਾਹਿਆ ਕਰਜ਼ਾ, ਦੇ ਕੇ ਪੁੱਤਾਂ ਦੀ ਕਿਸ਼ਤ ਲਾਹਿਆ ਕਰਜ਼ਾ। ਦੇ ਕੇ ਪੁੱਤਾਂ ਦੀ ਕਿਸ਼ਤ ਲਾਹਿਆ ਕਰਜ਼ਾ, ਦੇ ਕੇ ਪੁੱਤਾਂ ਦੀ ਕਿਸ਼ਤ ਲਾਹਿਆ ਕਰਜ਼ਾ। ਅੱਜ ਖੂਨ ਖੁਦ ਆਪਣਾ ਵਹਾਇਆ ਏ, ਵਹਾਇਆ ਏ। ਉਹ ਕੀਤਾ ਸੀ ਜੋ ਵਾਅਦਾ ਰੱਬ ਨਾਲ, ਉਹ ਪੁਗਾਇਆ ਏ।
ਓ
ਕਾਰਾ ਵੇਖ ਕੇ ਬਨਸਪਤੀ ਰੋਈ, ਕਾਰਾ ਵੇਖ ਕੇ ਬਨਸਪਤੀ ਰੋਈ। ਕਾਰਾ ਵੇਖ ਕੇ ਬਨਸਪਤੀ ਰੋਈ, ਕਾਰਾ ਵੇਖ ਕੇ ਬਨਸਪਤੀ ਰੋਈ, ਅੰਬਰ ਨੇ ਕੇਰੇ ਅੱਥਰੂ ਵੈਰਾਗ ਦੇ, ਵੈਰਾਗ ਦੇ, ਲੰਘਦੀ ਨਾ ਹੋਣੀ ਕੋਲ ਦੀ ਜੇ ਹੁੰਦੇ ਜਾਗਦੇ।
ਓ ਪੂਰਾ ਹੋਣਾ ਨੀ ਪਿਆ ਜੋ ਘਾਟਾ, ਪੂਰਾ ਹੋਣਾ ਨੀ ਪਿਆ ਜੋ ਘਾਟਾ। ਪੂਰਾ ਹੋਣਾ ਨੀ ਪਿਆ ਜੋ ਘਾਟਾ, ਪੂਰਾ ਹੋਣਾ ਨੀ ਪਿਆ ਜੋ ਘਾਟਾ।
ਗੁਰੂ ਦਾ ਵਿਛੋੜਾ ਸੰਗ ਸਹਿਣਗੇ, ਸਹਿਣਗੇ, ਕਰ ਜਾਈਂ ਬਾਜਾਂ ਵਾਲੇ ਦੇ ਹੋ ਬਸੀ ਰਹਿਣਗੇ, ਕਰ ਜਾਈਂ ਬਾਜਾਂ ਵਾਲੇ ਦੇ ਹੋ ਬਸੀ ਰਹਿਣਗੇ, ਕਰ ਜਾਈਂ ਬਾਜਾਂ ਵਾਲੇ ਦੇ ਹੋ ਬਸੀ ਰਹਿਣਗੇ। ਹੋ
ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਖੱਬੀ ਵੱਖੀ ਵਿੱਚ ਉਹ ਪਾਪੀ ਜਮਸ਼ੇਦ ਖਾਨ ਨੇ ਜ਼ਹਿਰ ਦੀ ਪਾਉਣ ਵਾਲਾ ਛੁਰਾ ਜਦੋਂ ਮਾਰਿਆ ਨਾ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਬਿਜਲੀ ਦੀ ਫੁਰਕੀ ਤਰ੍ਹਾਂ ਉੱਠੇ ਨੇ। ਕਹਿੰਦੇ ਨੇ, ਇੱਕ ਦਿਨ ਤਾਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਮਾਰ ਕੇ ਧੱਫਾ ਤਲਵਾਰ ਦੇ ਵਾਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਦੂਜਾ ਜਦੋਂ ਭੱਜਣ ਲੱਗਾ, ਚਾਰ ਚੁਫੇਰੇ ਹਾਹਾਕਾਰ ਮਚ ਗਈ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਉੱਤੇ ਕਹਿਰੀ ਵਾਰ ਹੋ ਗਏ ਤੇ ਦੂਜੇ ਨੂੰ ਸਿੰਘਾਂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ। ਭਾਵੇਂ ਉਤਾਰਿਆ ਗਿਆ ਨਹੀਂ, ਪਰ ਜਿਹੜਾ ਘਾਟਾ ਪਾ ਗਏ ਨੇ ਨਾ, ਇਹ ਘਾਟਾ ਸਦੀਆਂ ਤੱਕ ਪੂਰਾ ਹੋਣ ਵਾਲਾ ਨਹੀਂ। ਉਹਦੇ ਵਿੱਚੋਂ ਖੂਨ ਵਹਿੰਦਾ ਰਿਹਾ। ਸਵੇਰ ਹੋਈ, ਅੰਗਰੇਜ਼ ਡਾਕਟਰ ਮਿਸਟਰ ਕੌਲ ਆਇਆ, ਮਲ੍ਹਮ ਪੱਟੀ ਕੀਤੀ ਗਈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਇਸ ਹੋ ਵਾਰ ਤੋਂ ਸੰਗਤਾਂ ਬੜੀਆਂ ਚਿੰਤਤ ਨੇ। ਸੰਗਤਾਂ ਦੇ ਮਨ ਵਿੱਚ ਹੈ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਇਸ ਜ਼ਖਮ ਨੂੰ ਆਰਾਮ ਕਦੋਂ ਆਉਣਾ? ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਕਵੀਸ਼ਰੀ ਜਥੇ ਨੇ ਸੰਗਤਾਂ ਦੀ ਸੇਵਾ ਵਿੱਚ, ਤਕਰੀਬਨ ਇੱਥੋਂ 100, 125 ਕਿਲੋਮੀਟਰ ਦੂਰ ਤੇ ਪਲੇਟਫਾਰਮ ਮਿਲਿਆ ਨਾ। ਆ ਜਿਹੜਾ ਧਰਮ ਪ੍ਰਚਾਰ ਕਮੇਟੀ ਵੱਲੋਂ ਉਹਨਾਂ ਦੀ ਪਿੰਡਾਂ ਵਿੱਚ ਡਿਊਟੀ ਲੱਗੀ, ਮੈਂ ਵੇਖ ਰਿਹਾ ਸੀ ਕਿ ਉਹ ਕੱਲੇ ਕੱਲੇ ਸਿੰਘ ਦਾ ਨਾਂ ਲੈ ਰਹੇ ਸੀ। ਤੇ ਮੈਂ ਸੋਚ ਰਿਹਾ ਸੀ ਕਿ ਇਹ ਮੇਰਾ ਇਲਾਕਾ ਤੇ ਮੈਨੂੰ ਵੀ ਸਾਰੇ ਸਿੰਘ ਜਾਣਦੇ ਜ਼ਰੂਰ ਨੇ, ਕਿਉਂਕਿ ਸਾਰੇ ਬਾਈ ਫੇਸ ਜਾਣਦੇ। ਸਾਡੇ ਜਤਿੰਦਰ ਸਿੰਘ ਜੀ ਪਾਹੀ ਸਾਹਿਬ ਬੈਠੇ ਨੇ, ਗੁਰਦੇਵ ਸਿੰਘ ਜੀ ਕਲੇਰ ਸਾਹਿਬ ਬੈਠੇ ਨੇ, ਵੀਰ ਕੁਲਵਿੰਦਰ ਸਿੰਘ ਜੀ ਬੈਠੇ ਨੇ, ਬਾਲੀਆ ਸਾਹਿਬ ਚਲੇ ਗਏ ਨੇ। ਅਸੀਂ ਵੀ ਇਹਨਾਂ ਪਿੰਡਾਂ ਵਿੱਚ ਵਿਚਰਦੇ ਹਾਂ, ਕਿਉਂਕਿ ਮੇਰਾ ਪਿੰਡ ਇੱਥੋਂ ਕੋਈ ਬਹੁਤੀ ਦੂਰ ਨਹੀਂ, 10 ਕਿਲੋਮੀਟਰ ਤੇ ਬੀੜ ਬੰਸੀਆਂ ਮੇਰਾ ਨਗਰ ਹੈ। ਤੇ ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ। ਮੈਂ ਕਿਸੇ ਵਿਸ਼ੇਸ਼ ਦਾ ਨਾਂ ਨਾ ਲੈਂਦਾ ਹੋਇਆ ਇੱਕੋ ਹੀ ਵਾਰ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਵੱਲੋਂ ਮਾਇਆ ਦੇ ਰੂਪ ਅੰਦਰ ਬੜਾ ਸਤਿਕਾਰ ਆ ਰਿਹਾ। ਉਹ ਇਸ ਇਲਾਕੇ ਦੇ ਅੰਦਰ ਵਿਚਰਦੇ ਸਨ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਨ, ਪਰ ਜਦੋਂ ਨਹੀਂ ਵੀ ਸਨ ਮੈਂਬਰ ਨਾ,
ਜਦੋਂ ਧਰਮ ਪੂਰਾ ਹੁੰਦਾ ਉਦੋਂ ਪੁੱਛ।
ਕੋਈ ਐਸਾ ਪ੍ਰੋਗਰਾਮ ਨਹੀਂ ਸੀ ਜਿਸ ਪ੍ਰੋਗਰਾਮ ਵਿੱਚ ਉਹ ਹਾਜ਼ਰੀ ਨਹੀਂ ਸਨ ਭਰਦੇ। ਤੇ ਉਹਨਾਂ ਦੇ ਨਾਲ ਹੁੰਦੇ ਸਨ ਸਰਦਾਰ ਗੁਰਮੁਖ ਸਿੰਘ ਜੀ। ਤੇ ਜਦੋਂ ਆਪਾਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਯਾਦ ਕਰਦੇ ਹਾਂ ਤੇ ਸਾਨੂੰ ਉਹਨਾਂ ਦੀ ਜਿਹੜੀ ਘਾਟ ਹੈ ਉਹ ਮਹਿਸੂਸ ਹੁੰਦੀ ਹੈ। ਰਹੋ ਯਾਰ, ਆਪਣਾ ਧਿਆਨ ਉਹ ਨੰਦੇੜ ਸਾਹਿਬ ਦੀ ਧਰਤੀ ਤੇ ਲੈ ਚਲੋ ਜਿੱਥੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਜ਼ਖਮ ਹੋਇਆ। ਸਮਾਂ ਬੀਤਦਾ ਗਿਆ। ਇਹ 14 ਸਤੰਬਰ ਤੇ 1708 ਦੀ ਗੱਲ ਹੈ, ਜਦੋਂ ਗੁਰੂ ਕਲਗੀਆਂ ਚੱਕ ਨਹੀਂ ਸਕਦਾ ਹੈ, ਇਸ ਕਮਾਨ ਦੇ ਵਿੱਚੋਂ ਤੀਰ ਕਿਵੇਂ ਕੱਢਿਆ ਜਾਵੇਗਾ? ਤੇ ਸਿੰਘ ਕਹਿਣ ਲੱਗੇ ਨੇ ਕਿ ਪੁਰਖਾ, ਇਸ ਕਮਾਨ ਦੇ ਉੱਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਤੀਰ ਕੱਢਦੇ ਰਹੇ ਨੇ, ਇਸ ਕਮਾਨ ਨੂੰ ਵਰਤਦੇ ਰਹੇ ਨੇ। ਕਹਿੰਦਾ, ਕੀ ਅੱਜ ਵੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਇਸ ਕਮਾਨ ਦੇ ਵਿੱਚੋਂ ਤੀਰ ਚਲਾ ਸਕਦੇ ਨੇ? ਕਹਿੰਦੇ, ਗੁਰਪੁਰਖਾ ਚੁੱਪ ਕਰ ਜਾ, ਚੁੱਪ ਕਰ ਜਾ, ਇਹ ਗੱਲ ਕਿਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਕੰਨਾਂ ਤੱਕ ਨਾ ਪਹੁੰਚ ਜਾਵੇ। ਗੁਰੂ ਕਲਗੀਆਂ ਵਾਲਾ ਪਾਤਸ਼ਾਹ, ਉਹਨਾਂ ਦੇ ਐਸਾ ਜ਼ਖਮ ਹੋਇਆ, ਕਿਤੇ ਅਜਿਹਾ ਨਾ ਹੋਵੇ ਇਹ ਗੱਲ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਕੰਨਾਂ ਵਿੱਚ ਪਹੁੰਚ ਜਾਵੇ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸੱਚ ਸਾਬਤ ਕਰਕੇ ਵਿਖਾਉਣਗੇ। ਸੱਚਮੁੱਚ ਇਹ ਗੱਲ ਘੁੰਮਦੀ ਘੁੰਮਦੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਕੰਨਾਂ ਵਿੱਚ ਪਹੁੰਚੀ ਹੈ। ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕਰਕੇ ਯਾਦ ਉਸ ਕਮਾਨ ਨੂੰ ਚੁੱਕਦੇ ਨੇ ਤੇ ਉਸ ਕਮਾਨ ਦੇ ਉੱਤੇ ਚਾੜ੍ਹ ਕੇ ਤੰਦੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਦੋਂ ਛੱਡੀ ਆ ਨਾ, ਤੇ ਉਹ ਤੀਰ ਤੇ ਕੋਹਾਂ ਦੂਰ ਚਲਾ ਗਿਆ, ਪਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਜ਼ਖਮ ਦੇ ਟਾਂਕੇ ਟੁੱਟ ਗਏ, ਖੂਨ ਵਹਿਣ ਲੱਗਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਖੂਨ ਵਹਿ ਰਿਹਾ। ਸਿੰਘ ਚਾਰ ਚੁਫੇਰੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਵੱਲ ਤੱਕ ਰਹੇ ਨੇ। ਹੁਣ ਕੀ ਹੋਵੇਗਾ? ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਇਸ ਜ਼ਖਮ ਨੂੰ ਕੌਣ ਠੀਕ ਕਰੇਗਾ? ਕਹਿੰਦੇ ਨੇ ਡਾਕਟਰ ਫੇਰ ਆਇਆ ਤੇ ਜਦੋਂ ਡਾਕਟਰ ਨੇ ਮਲ੍ਹਮ ਪੱਟੀ ਕਰਨ ਦਾ ਉਪਰਾਲਾ ਕੀਤਾ ਨਾ, ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ ਨੇ, ਡਾਕਟਰ ਸਾਹਿਬ, ਇਸ ਮਲ੍ਹਮ ਪੱਟੀ ਦੀ ਲੋੜ ਨਹੀਂ, ਹੁਣ ਤੇ ਸੱਚਖੰਡ ਵੱਲ ਤਿਆਰੀ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨ ਸੁਣ ਕੇ ਸੰਗਤਾਂ ਘਬਰਾ ਗਈਆਂ ਨੇ, ਪਾਤਸ਼ਾਹ, ਸਾਨੂੰ ਕਿਹਦੇ ਨਾਲ ਲਾ ਚੱਲੇ? ਅਸੀਂ ਤੁਹਾਡੇ ਤੋਂ ਬਗੈਰ ਇਸ ਸੰਸਾਰ ਵਿੱਚ ਕੀ ਕਰਾਂਗੇ? ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਫਿਰ ਹੁਕਮ ਕੀਤਾ ਸੀ, ਦਇਆ ਸਿੰਘ ਜੀ, ਜਾਓ, ਗ੍ਰੰਥ ਸਾਹਿਬ ਦੀ ਸਵਾਰੀ ਲਿਆਂਦੀ ਜਾਵੇ। ਕਹਿੰਦੇ ਨੇ ਖੁੱਲ੍ਹੇ ਪੰਡਾਲ ਦੇ ਅੰਦਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪ੍ਰਕਾਸ਼ ਕੀਤਾ ਗਿਆ, ਕਰਕੇ ਪ੍ਰਕਾਸ਼ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਿਵੇਂ ਸਾਨੂੰ ਹੁਕਮ ਲਾਉਂਦੇ ਨੇ ਤੇ ਕਿਵੇਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੰਦੇ ਨੇ। ਢਾਡੀ ਜੱਥਾ ਚੰਦ ਸਤਰਾਂ ਦੇ ਅੰਦਰ ਹੈ, ਇਹੋ ਕਹਿੰਦੇ।
ਕਰ ਪ੍ਰਕਾਸ਼ ਪੀੜ ਦਾ ਕਲਗੀਆਂ ਵਾਲੇ ਸਤਿਗੁਰ ਨੇ। ਕਰ ਪ੍ਰਕਾਸ਼ ਪੀੜ ਦਾ ਕਲਗੀਆਂ ਵਾਲੇ ਸਤਿਗੁਰ ਨੇ।
ਸ਼੍ਰੀ ਹਜ਼ੂਰ ਸਾਹਿਬ ਵਿੱਚ ਅੰਤਮ ਇਕੱਠ ਬੁਲਾਇਆ, ਸ੍ਰੀ ਹਜੂਰ ਸਾਹਿਬ ਵਿੱਚ ਆਤਮ ਇਕੱਠ ਬੁਲਾਇਆ।
ਉਹ ਇਕੱਠੀ ਹੋਈ ਸੰਗਤ ਨੂੰ ਮੁਖ ਦੇ ਵਿੱਚੋਂ ਕਹਿਣ ਲੱਗੇ ਮੈਂ ਸਦਕੇ। ਇਕੱਠੀ ਹੋਈ ਸੰਗਤ ਨੂੰ ਮੁਖ ਦੇ ਵਿੱਚੋਂ ਕਹਿਣ ਲੱਗੇ, ਇਕੱਠੀ ਹੋਈ ਸੰਗਤ ਨੂੰ ਮੁਖ ਦੇ ਵਿੱਚੋਂ ਕਹਿਣ ਲੱਗੇ।
ਮੈਂ ਵੀ ਤੁਹਾਡੇ ਕੋਲੋਂ ਕਦੇ ਵੀ ਕੁਛ ਛੁਪਾਇਆ ਹੋ, ਮੈਂ ਵੀ ਤੁਹਾਡੇ ਕੋਲੋਂ। ਮੈਂ ਨਹੀਂ ਤੁਹਾਡੇ ਕੋਲੋਂ ਕਦੇ ਵੀ ਕੁਛ ਛੁਪਾਇਆ, ਮੈਂ ਨਹੀਂ ਤੁਹਾਡੇ ਕੋਲੋਂ ਕਦੇ ਵੀ ਕੁਝ ਛੁਪਾਇਆ।
ਹੋ ਸਾਡੀ ਫੁੱਲ ਤਿਆਰੀ ਹੋ ਗਈ ਸੱਚਖੰਡ ਜਾਣੇ ਦੀ, ਸਾਡੀ ਫੁੱਲ ਤਿਆਰੀ। ਸਾਡੀ ਫੁੱਲ ਤਿਆਰੀ ਹੋ ਗਈ ਸੱਚਖੰਡ ਜਾਣ ਦੀ, ਸਾਡੀ ਫੁੱਲ ਤਿਆਰੀ ਹੋ ਗਈ ਸੱਚਖੰਡ ਜਾਣੇ ਦੀ।
ਤਾਂਹੀਓਂ ਖਾਲਸਾ ਜੀ ਤੁਹਾਨੂੰ ਕੋਲ ਬੁਲਾਇਆ, ਹੋ ਤਾਂਹੀਓਂ ਖਾਲਸਾ ਜੀ ਤੁਹਾਨੂੰ ਕੋਲ ਬੁਲਾਇਆ।
ਅੱਜ ਤੋਂ ਗੁਰੂ ਗ੍ਰੰਥ ਨੂੰ ਗੱਦੀ ਦਿੱਤੀ ਗੁਰੂ ਨਾਨਕ ਦੀ, ਅੱਜ ਤੋਂ ਗੁਰੂ ਗ੍ਰੰਥ ਨੂੰ ਗੱਦੀ ਦਿੱਤੀ ਗੁਰੂ ਨਾਨਕ ਦੀ।
ਇਸ ਦੇ ਬਾਝੋਂ ਕਿਤੇ ਨਾ ਜਾਵੇ ਸੀਸ ਝੁਕਾਇਆ, ਇਸ ਦੇ ਬਾਝੋਂ ਕਿਤੇ ਨਾ ਜਾਵੇ ਸੀਸ ਝੁਕਾਇਆ।
ਪ੍ਰਗਟ ਦੇਹ ਗੁਰਾਂ ਦੀ ਗੁਰੂ ਗ੍ਰੰਥ ਨੂੰ ਮੰਨਣਾ ਏ, ਪ੍ਰਗਟ ਦੇਹ ਗੁਰਾਂ ਦੀ।
ਪ੍ਰਗਟ ਦੇਹ ਗੁਰਾਂ ਦੀ ਗੁਰੂ ਗ੍ਰੰਥ ਨੂੰ ਮੰਨਣਾ ਏ। ਪ੍ਰਗਟ ਦੇਹ ਗੁਰਾਂ ਦੀ ਗੁਰੂ ਗ੍ਰੰਥ ਨੂੰ ਮੰਨਣਾ ਏ।
ਕੋਈ ਨਾ ਦੇਹਧਾਰੀ ਨੂੰ ਜਾਵੇ ਗੁਰੂ ਬਣਾਇਆ, ਕੋਈ ਨਾ ਦੇਹਧਾਰੀ ਨੂੰ ਜਾਵੇ ਗੁਰੂ ਬਣਾਇਆ।
ਮੇਰੇ ਦਰਸ਼ਨ ਤੁਹਾਨੂੰ ਖਾਲਸੇ ਵਿੱਚੋਂ ਹੋਵਣਗੇ। ਮੇਰੇ ਦਰਸ਼ਨ ਤੁਹਾਨੂੰ ਖਾਲਸੇ ਵਿੱਚੋਂ ਹੋਵਣਗੇ।
ਤਾਈਓਂ ਰੂਪ ਆਪਣਾ ਖਾਲਸਾ ਪੰਥ ਸਜਾਇਆ, ਤਾਈਓਂ ਰੂਪ ਆਪਣਾ ਖਾਲਸਾ ਪੰਥ ਸਜਾਇਆ।
ਸਾਡੇ ਮਗਰੋਂ ਕਿਸੇ ਨੇ ਰੋਣਾ ਤੇ ਕੁਰਲਾਉਣਾ ਨਹੀਂ। ਸਾਡੇ ਮਗਰੋਂ ਕਿਸੇ ਨੇ ਰੋਣਾ ਤੇ ਕੁਰਲਾਉਣਾ ਨਹੀਂ।
ਨਹੀਂ ਤਾਂ ਦੁੱਖ ਅਸਾਂ ਨੂੰ ਲੱਗੂ ਦੂਣ ਸਵਾਇਆ, ਨਹੀਂ ਤਾਂ ਦੁੱਖ ਅਸਾਂ ਨੂੰ ਲੱਗੂ ਦੂਣ ਸਵਾਇਆ।
ਕਰਕੇ ਰਸਮਾਂ ਪੂਰੀਆਂ ਬਾਸੀ ਬਾਜਾਂ ਵਾਲੇ ਨੇ। ਕਰਕੇ ਰਸਮਾਂ ਪੂਰੀਆਂ ਬਾਸੀ ਬਾਜਾਂ ਵਾਲੇ ਨੇ।
ਗੁਰੂ ਗ੍ਰੰਥ ਸਾਹਿਬ ਦੇ ਹੋ, ਹੋ, ਹੋ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਇਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਇਆ, ਗੁਰੂ ਗ੍ਰੰਥ ਸਾਹਿਬ ਦੇ ਅੱਗੇ
ਝੁਕਾਇਆ ਹੋ। ਗੁਰੂ ਸਾਨੂੰ ਮੋਰਚਿਆਂ ਦੀ ਲੋੜ ਨਹੀਂ ਸੀ। ਔਰ ਜੇ ਕਿਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਅੰਦਰ ਅਸੀਂ ਪੰਜਾਬ ਦਾ ਇੱਕ ਇੱਕ ਵਸਨੀਕ ਆਪਣੀ ਹਾਮੀ ਭਰ ਦਿੰਦੇ ਨਾ, ਅੱਜ ਸਾਨੂੰ ਮੋਰਚੇ ਲਾਉਣ ਦੀ ਲੋੜ ਨਹੀਂ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਕੀ ਕਹਿੰਦੇ ਸਨ? ਉਹ ਕਹਿੰਦੇ ਸਨ ਕਿ ਪੰਜਾਬ ਦੀ ਧਰਤੀ ਤੇ ਅੰਨ ਪੈਦਾ ਕਰਨ ਵਾਲਾ ਕਿਸਾਨ ਜਦੋਂ ਅੰਨ ਪੈਦਾ ਕਰਦਾ, ਰਾਤ ਦੀਆਂ ਠੰਡੀਆਂ ਰਾਤਾਂ ਦੇ ਅੰਦਰ ਉਹ ਆਪਣੀ ਫਸਲ ਨੂੰ ਪਾਣੀ ਲਾਉਂਦਾ, ਉਹ ਪੁੱਤਾਂ ਵਾਂਗ ਫਸਲ ਨੂੰ ਪਾਲ ਕੇ ਜਦੋਂ ਮੰਡੀ ਦੇ ਵਿੱਚ ਲੈ ਕੇ ਜਾਂਦਾ ਨਾ, ਉਹ ਕੌਡੀ ਦਾ ਇੰਸਪੈਕਟਰ ਜ਼ਿਆਦਾ ਮੋਇਸਚਰ ਕਹਿ ਕੇ ਉਹ ਕਿਸਾਨ ਦਾ ਦਿਲ ਤੋੜਦਾ। ਉਹ ਚਾਹੁੰਦੇ ਸਨ ਕਿ ਜਿਹੜਾ ਕਿਸਾਨ ਆਪਣੀ ਫਸਲ ਪੈਦਾ ਕਰਦਾ ਨਾ, ਉਹਦਾ ਮੁੱਲ ਨਿਰਧਾਰਤ ਕਰਨ ਦੇ ਲਈ ਉਸ ਕਿਸਾਨ ਦੇ ਕੋਲ ਹੱਕ ਹੋਣਾ ਚਾਹੀਦਾ। ਸਾਨੂੰ ਪੰਜਾਬ ਦੇ ਹੱਕ ਮਿਲਣੇ ਚਾਹੀਦੇ ਨੇ। ਅਸੀਂ ਆਪ ਆਪਣੀਆਂ ਫਸਲਾਂ ਦੇ ਜਿਹੜੇ ਰੇਟ ਤੈਅ ਕਰੀਏ। ਉਹ ਚਾਹੁੰਦੇ ਸਨ ਪੰਜਾਬ ਦੀ ਧਰਤੀ ਦੇ ਉੱਤੇ ਉਹ ਬਾਪ, ਉਹ ਮਾਂ ਜਿਹੜੇ ਧੀਆਂ ਪੈਦਾ ਕਰਦੇ ਨੇ ਨਾ, ਜਿਨ੍ਹਾਂ ਦੀਆਂ ਧੀਆਂ ਮੁਟਿਆਰ ਸਨ, ਜਦੋਂ ਵਿਆਹਣ ਜੋਗੀਆਂ ਹੁੰਦੀਆਂ ਸਨ, ਉਹਨਾਂ ਨੂੰ ਇੱਕ ਚਿੰਤਾ ਹੁੰਦੀ ਸੀ ਕਿ ਧੀ ਦੇ ਹੱਥ ਪੀਲੇ ਕਰਨ ਦੇ ਲਈ ਮੈਂ ਮਾਇਆ ਕਿੱਥੋਂ ਲੈ ਕੇ ਆਵਾਂ, ਮੈਂ ਆਪਣੀ ਧੀ ਦਾ ਦਾਜ ਕਿਵੇਂ ਤਿਆਰ ਕਰਾਂਗਾ? ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੇ ਇੱਕ ਲਹਿਰ ਚਲਾਈ ਸੀ, ਜਿਹੜਾ ਵੀ ਧੀ ਵਾਲਿਆਂ ਤੋਂ ਦਾਜ ਮੰਗੇਗਾ, ਉਹਦੇ ਨਾਲ ਸਿੱਟਿਆ ਜਾਵੇਗਾ, ਜਿਹੜਾ ਬਰਾਤਾਂ ਲੈ ਕੇ ਜਾਵੇਗਾ, ਉਹਨੂੰ ਵੀ ਰੋਕਿਆ ਜਾਵੇਗਾ। ਉਹਨਾਂ ਨੇ ਸੱਚਮੁੱਚ ਰੋਕਿਆ। ਜੁਝਾਰੂ ਯੋਧੇ ਜਦੋਂ ਬਰਾਤਾਂ ਚੜ੍ਹਦੀਆਂ ਸਨ ਨਾ, ਤੇ ਉਹ ਚੈੱਕ ਕਰਦੇ ਸਨ, ਜਿਹੜੇ ਲੋੜਕੂ ਰਿਸ਼ਤੇਦਾਰ ਸਨ, ਉਹ ਬਰਾਤ ਵਿੱਚ ਅੱਗੇ ਜਾਣ ਦਿੱਤੇ ਜਾਂਦੇ ਸਨ, ਬਾਕੀਆਂ ਨੂੰ ਉੱਥੇ ਬਿਠਾ ਕੇ ਰੱਖਿਆ ਜਾਂਦਾ ਸੀ, ਉਹਨਾਂ ਦੇ ਕੋਲ ਕੰਮ ਕਰਾਇਆ ਜਾਂਦਾ ਸੀ। ਹੁਣ ਉਹ ਲੋਕ ਕੀ ਭਿੰਡਰਾਂਵਾਲੇ ਸੰਤਾਂ ਨੂੰ ਯਾਦ ਕਰਨਗੇ ਜਿਨ੍ਹਾਂ ਦੇ ਸ਼ਰਾਬ ਦੇ ਠੇਕੇ ਚੱਲਦੇ ਨੇ? ਭਿੰਡਰਾਂਵਾਲੇ ਤੇ ਕਹਿੰਦੇ ਸਨ ਕਿ ਸ਼ਰਾਬ ਇਸ ਪੰਜਾਬ ਦੀ ਧਰਤੀ ਦੇ ਉੱਤੇ ਵਿਕਣੀ ਨਹੀਂ ਚਾਹੀਦੀ। ਇਹ ਗੱਲ ਯਾਦ ਰੱਖਿਓ, ਤੁਸੀਂ ਉਸ ਧਰਤੀ ਦੇ ਵਸਨੀਕ ਹੋ। ਇਹ ਦੁਆਬਾ ਬੱਬਰਾਂ ਦੀ ਧਰਤੀ ਹੈ। ਕਿਤੇ ਬੱਬਰਾਂ ਦਾ ਇਤਿਹਾਸ ਪੜ੍ਹ ਕੇ ਵੇਖਿਓ, 1926 ਤੇ 27 ਦੇ ਠੇਕਿਆਂ ਦੀ ਜਦੋਂ ਨਿਲਾਮੀ ਹੋਣ ਲੱਗੀ ਆ ਨਾ, ਤੇ ਸਾਡੇ ਬੱਬਰਾਂ ਨੇ ਉਹ ਜਿਹੜਾ ਅੱਜ ਜਿੱਥੇ ਸੰਤ ਮਹਾਂਪੁਰਖ ਬਾਬਾ ਪਰਮਜੀਤ ਸਿੰਘ ਜੀ ਮਾਲਪੁਰ ਵਾਲੇ, ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਉਹਨਾਂ ਬੱਬਰਾਂ ਨੇ ਪੋਸਟਰ ਲੈ ਕੇ ਹੱਥਾਂ ਦੇ ਨਾਲ ਲਾ ਦਿੱਤਾ ਸੀ ਕਿ ਜਿਹੜਾ ਠੇਕਿਆਂ ਦੀ ਨਿਲਾਮੀ ਦੇ ਵਿੱਚ ਹਿੱਸਾ ਲਵੇਗਾ ਨਾ, ਉਹਨਾਂ ਨੂੰ ਚੜ੍ਹਦੀ ਸਵੇਰ ਉਹ ਸੂਰਜ ਨਹੀਂ ਦੇਖਣ ਦਿੱਤਾ ਜਾਵੇਗਾ। ਤੇ ਇਤਿਹਾਸ ਗਵਾਹ ਹੈ ਕਿ 1926 27 ਦੇ ਠੇਕੇ ਪੰਜਾਬ ਦੀ ਧਰਤੀ ਦੇ ਉੱਤੇ ਨਿਲਾਮ ਨਹੀਂ ਸੀ, ਡਰਾਈ ਪੰਜਾਬ ਰਿਹਾ ਸੀ। ਤੇ ਅਸੀਂ ਉਹ ਜਿਹੜਾ ਠੇਕੇਦਾਰ ਹੈ, ਉਹ ਕੀ ਸੰਤਾਂ ਨੂੰ ਯਾਦ ਕਰਨਗੇ? ਨਹੀਂ। ਉਹ ਤੇ ਕਹਿਣਗੇ ਭਿੰਡਰਾਂਵਾਲੇ ਅੱਤਵਾਦੀ ਸਨ, ਪਰ ਨਹੀਂ, ਉਹਨਾਂ ਲੋਕਾਂ ਨੂੰ ਪਤਾ, ਉਸ ਮਾਂ ਨੂੰ ਪਤਾ, ਉਸ ਬਾਪ ਨੂੰ ਪਤਾ, ਉਹ ਜਿਹਦੀ ਧੀ ਵਿਆਹੁਣ ਲੱਗਿਆ ਉਹਨੂੰ ਕੋਈ ਫਿਕਰ ਨਹੀਂ ਹੁੰਦਾ। ਉਹ ਜਾਣਦੇ ਸਨ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸਾਡੀ ਹਾਮੀ ਭਰਨਗੇ। ਉਹ ਲੋਕ ਅੱਜ ਵੀ ਭਿੰਡਰਾਂਵਾਲੇ ਨੂੰ ਕਿਵੇਂ ਯਾਦ ਕਰਦੇ ਨੇ, ਕਿਵੇਂ ਆਵਾਜ਼ਾਂ ਮਾਰਦੇ ਨੇ, ਉਸ ਸਮੇਂ ਦੇ ਹਾਲਾਤ ਨੂੰ ਆ ਇੱਕੋ ਹੀ ਕਵਿਤਾ ਦੇ ਰੂਪ ਦੇ ਅੰਦਰ ਆ ਢਾਡੀ ਜੱਥਾ ਢਾਡੀ ਅਵਤਾਰ ਸਿੰਘ ਜੀ ਰਹਿਤ ਵੱਲੋਂ, ਸਾਰੰਗੀ ਮਾਸਟਰ ਦਲਜੀਤ ਸਿੰਘ ਕੌਂਕੇ, ਢਾਡੀ ਸ਼ਿੰਗਾਰਾ ਸਿੰਘ ਟਾਹਲੀਆਂ ਦਾਸ, ਅਵਤਾਰ ਸਿੰਘ ਵਾਸੀ ਪਿੰਡ ਬੀੜ ਬੰਸੀਆਂ ਦਾ ਢਾਡੀ ਜੱਥਾ ਹੈ।
ਹੋ ਕਰ ਕਰ ਤੇਰੀਆਂ ਹੋਣ ਉਡੀਕਾਂ ਭਿੰਡਰਾਂ ਵਾਲਿਆ ਸ਼ੇਰਾ। ਹੋ ਕਰ ਕਰ ਤੇਰੀਆਂ ਹੋਣ ਉਡੀਕਾਂ ਭਿੰਡਰਾਂ ਵਾਲਿਆ ਸ਼ੇਰਾ।
ਹੋ ਜੋ ਨੀ ਤੇਰੇ ਹੁੰਦਿਆਂ ਕਦੇ ਸੀ ਅੱਖ ਤਾਂਹ ਨੂੰ ਚੁੱਕਦੇ। ਹੋ ਅੱਜ ਨੇ ਹੈਂਕੜਬਾਜ਼ ਫੇਰ ਨੇ ਮੋਢਿਆਂ ਉੱਤੋਂ ਥੁੱਕਦੇ। ਹੋ ਅੱਜ ਉਹ ਹੈਂਕੜਬਾਜ਼ ਫੇਰ ਨੇ ਮੋਢਿਆਂ ਉੱਤੋਂ ਥੁੱਕਦੇ।
ਹੋ ਸੱਚ ਉਡਾਰੀ ਮਾਰ ਉੱਡ ਗਿਆ, ਲਾਇਆ ਕੂੜ ਨੇ ਡੇਰਾ। ਹੋ
ਹੋ ਕਰ ਕਰ ਤੇਰੀਆਂ
ਹੋਣ ਉਡੀਕਾਂ ਭਿੰਡਰਾਂ ਵਾਲਿਆ ਸ਼ੇਰਾ। ਹੋ ਕਰ ਕਰ ਤੇਰੀਆਂ ਹੋਣ ਉਡੀਕਾਂ ਭਿੰਡਰਾਂ ਵਾਲਿਆ ਸ਼ੇਰਾ।
ਹੋ ਦਾਜ ਦਹੇਜ ਦੀ ਲਾਹਨਤ ਅੱਜ ਕੱਲ੍ਹ ਓ। ਹੋ ਦਾਜ ਦਹੇਜ ਦੀ ਲਾਹਨਤ ਅੱਜ ਕੱਲ੍ਹ ਫੇਰ ਜੋੜ ਹੈ ਫੜ ਗਈ। ਹੋ ਕੋਈ ਆਖੇ ਧੀ ਮੇਰੀ ਸੰਤ ਦੀ ਬਲੀ ਦਾਜ ਦੀ ਚੜ੍ਹ ਗਈ। ਹੋ ਕੋਈ ਆਖੇ ਧੀ ਮੇਰੀ ਸੰਤਰੀ ਬਲੀ ਦਾਜ ਦੀ ਚੜ੍ਹ ਗਈ ਹੋ।
ਓ ਲੱਭਣ ਪਏ ਗਰੀਬ ਮੁੜ ਕੇ ਫੇਰ ਆਸਰਾ ਤੇਰਾ ਹੋ। ਓ ਘਰ ਘਰ ਤੇਰੀਆਂ ਹੋਣ ਉਡੀਕਾਂ ਭਿੰਡਰਾਂਵਾਲਿਆ ਸ਼ੇਰਾ। ਓ ਘਰ ਘਰ ਤੇਰੀਆਂ ਹੋਣ ਉਡੀਕਾਂ ਭਿੰਡਰਾਂਵਾਲਿਆ ਸ਼ੇਰਾ।
ਹੋ ਲਾਊਡ ਸਪੀਕਰ ਲਾ ਕੇ ਵਿਕਦੀ ਠੇਕਿਆਂ ਉੱਤੇ ਦਾਰੂ ਓ। ਹੋ ਲਾਊਡ ਸਪੀਕਰ ਲਾ ਕੇ ਵਿਕਦੀ ਠੇਕਿਆਂ ਉੱਤੇ ਦਾਰੂ। ਹੋ ਨਸ਼ਾ ਚਰਸ ਸਮੈਕ ਚਿੱਟੇ ਦਾ ਹੋ ਗਿਆ ਅੱਜ ਕੱਲ੍ਹ ਭਾਰੂ। ਹੋ ਨਸ਼ਾ ਚਰਸ ਸਮੈਕ ਚਿੱਟੇ ਦਾ ਹੋ ਗਿਆ ਅੱਜ ਕੱਲ੍ਹ ਭਾਰੂ ਹੋ।
ਹੋ ਰੁਲ ਚੱਲਿਆ ਨਸ਼ਿਆਂ ਦੇ ਅੰਦਰ ਸੁਧਰ ਦੇਸ਼ ਜੋ ਤੇਰਾ ਹੋ। ਓ ਘਰ ਘਰ ਤੇਰੀਆਂ ਹੋਣ ਉਡੀਕਾਂ ਭਿੰਡਰਾਂਵਾਲਿਆ ਸ਼ੇਰਾ। ਓ ਘਰ ਘਰ ਤੇਰੀਆਂ ਹੋਣ ਉਡੀਕਾਂ ਭਿੰਡਰਾਂਵਾਲਿਆ ਸ਼ੇਰਾ।
ਦੀ ਖਾਤਰ ਜੋਧਿਆ, ਖਾਤਰ ਜੋਧਿਆ, ਤੈਂ ਕੀਤੀ ਕੁਰਬਾਨੀ ਓ, ਤੈਂ ਕੀਤੀ ਕੁਰਬਾਨੀ ਓ।
ਬਹਾਦਰ ਯੋਧਿਆਂ ਕੇ ਕੁਰਬਾਨੀ ਕੀਤੀ। ਓਏ ਉਹ ਸਿੱਖੀ ਦੀ ਸ਼ਾਨ ਲੀਡਰਾਂ ਕੱਖੋਂ ਹੌਲੀ ਕੀਤੀ। ਓਏ ਉਸ ਸਿੱਖੀ ਦੀ ਸ਼ਾਨ ਲੀਡਰਾਂ ਕੱਖੋਂ ਹੌਲੀ ਕੀਤੀ ਹੋ।
ਓ ਬਸ ਕਰੇ ਉਡੀਕਾਂ, ਕਿਸ ਦਿਨ ਚੜ੍ਹੇਗਾ ਸੁਰਖ ਸਵੇਰਾ ਹੋ। ਓ ਕਰ ਕਰ ਤੇਰੀਆਂ ਹੋਣ ਉਡੀਕਾਂ ਭਿੰਡਰਾਂ
ਵਾਲਿਆ ਸ਼ੇਰਾ।
ਓ ਕਰ ਕਰ ਤੇਰੀਆਂ ਹੋਣ ਉਡੀਕਾਂ ਭਿੰਡਰਾਂ
ਵਾਲਿਆ ਸ਼ੇਰਾ, ਹੋ ਭਿੰਡਰਾਂ ਵਾਲਿਆ ਸ਼ੇਰਾ, ਹੋ ਭਿੰਡਰਾਂ ਵਾਲਿਆ ਸ਼ੇਰਾ। ਹੋ ਹੋ।
ਕੀਤੀ ਉਸ ਸਿੱਖੀ ਦੀ ਸ਼ਾਨ ਲੀਡਰਾਂ ਕੱਖੋਂ ਹੌਲੀ ਕੀਤੀ। ਸੱਚ ਹੈ। ਅੱਜ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀ ਕੁਰਬਾਨੀ ਨੂੰ ਰੋਲ ਦਿੱਤਾ। ਇੱਕ ਗੱਲ ਯਾਦ ਰੱਖਿਓ, ਸਾਡੀ ਕੌਮ ਦੇ ਗੱਦਾਰਾਂ ਨੇ ਉਹਨਾਂ ਦੇ ਬਰਾਬਰ ਕੋਈ ਨਾ ਕੋਈ ਪ੍ਰੋਗਰਾਮ ਉਲੀਕ ਲਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਿਹੜਾ ਸ਼ਹੀਦੀ ਹਫ਼ਤਾ ਜਦੋਂ ਮਨਾਇਆ ਜਾਂਦਾ ਹੈ, ਜੂਨ 84 ਨੂੰ ਜਦੋਂ ਯਾਦ ਕੀਤਾ ਜਾਂਦਾ ਹੈ, ਉਦੋਂ ਵੀ ਕਈਆਂ ਵੱਲੋਂ ਕਈ ਪ੍ਰੋਗਰਾਮ ਉਲੀਕ ਲਏ ਜਾਂਦੇ ਨੇ। ਇਹ ਸਾਡੀ ਕੌਮ ਦੀ ਤਰਾਸਦੀ ਹੈ। ਇੱਕ ਗੱਲ ਯਾਦ ਰੱਖਿਓ, ਜਿੰਨਾ ਚਿਰ ਅਸੀਂ ਆਪਣੇ ਕੌਮ ਦੇ ਸ਼ਹੀਦਾਂ ਨੂੰ ਸਮਰਪਿਤ ਨਹੀਂ ਹੁੰਦੇ ਨਾ, ਓਨਾ ਚਿਰ ਸਾਡੀ ਕੌਮ ਦੀ ਚੜ੍ਹਦੀ ਕਲਾ ਨਹੀਂ ਹੁੰਦੀ। ਜਿੱਥੇ ਸਮੁੱਚੇ ਪ੍ਰਬੰਧ ਦਾ।